ਕਿ ਆਓ ਆਪਾਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ ਜਿਹੜੀਆਂ ਸਿਰਫ ਆਪਾਂ ਇੱਕ ਲੇਖ, 10 ਨੰਬਰ ਦਾ ਲੇਖ ਰਹਿ ਗਿਆ ਸੀ ਇੱਕ ਪੰਜਾਬੀ ਦੇ ਪੇਪਰ 'ਚ, ਇੱਕ ਲੇਖ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਯਾਦ ਕਰ ਲਓ, ਗੁਰੂ ਤੇਗ ਬਹਾਦਰ ਜੀ ਦਾ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ, ਇਹਨਾਂ ਤਿੰਨਾਂ 'ਚੋਂ ਇੱਕ ਆ ਜਾਊਗਾ। ਸਿਰਫ 10 ਨੰਬਰ ਦਾ ਲੇਖ ਬਣ ਕੇ ਰਹਿ ਗਿਆ ਸੀਗਾ, ਐਸੇ। ਜਦ ਕਿ ਸਾਨੂੰ ਉਹਨਾਂ ਦੀਆਂ ਤਿਆਗ ਮੱਲ ਤੋਂ ਕਿਵੇਂ ਗੁਰੂ ਤੇਗ ਬਹਾਦਰ ਬਣੇ, ਇਹ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਜੀ। ਕਿੰਨੀਆਂ ਬਾਬਾ ਬਕਾਲਾ ਸਾਹਿਬ ਵਿਖੇ ਬੈਠ ਕੇ ਕਿੰਨੀਆਂ ਕਸ਼ਟ ਝੱਲੇ, ਕਿਵੇਂ ਮੱਖਣ ਸ਼ਾਹ ਲੁਬਾਣਾ, ਉਹਨੇ ਗੁਰੂ ਗੁਰੂ ਲਾਧੋ ਰੇ ਕਿੱਥੋਂ ਕਿੱਥੇ ਕਸ਼ਟ ਝੱਲੇ, ਮਤਲਬ ਹਮਲੇ ਹੋਏ ਗੁਰੂ ਸਾਹਿਬ ਤੇ, ਤੇ ਜੋ ਤਿਆਗ ਦਾ, ਜੋ ਨਿਮਰਤਾ ਦਾ, ਜੋ ਮਨੁੱਖਤਾ ਦਾ, ਮਾਨਵਤਾ ਦਾ ਸੁਨੇਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ, ਮੇਰੇ ਖਿਆਲ ਨਹੀਂ ਕੋਈ ਦੁਨੀਆ ਦੇ ਵਿੱਚ ਕਿਸੇ ਕਿਤਾਬ, ਕਿਸੇ ਵੇਦ ਗ੍ਰੰਥ 'ਚ ਕਿਤੇ ਮਿਲਦਾ ਹੋਊਗਾ ਇਹੋ ਜਿਹਾ ਜਿਹੜਾ ਐਗਜ਼ਾਮਪਲ, ਇਹੋ ਜਿਹੀ ਮਿਸਾਲ।